ਧਨੌਲਾ ਮੰਡੀ ਦੇ ਉੱਤੇ ਦੋ ਵੱਛੀਆਂ ਦਿਖਾਉਣੇ ਆਗੇ, ਬਹੁਤ ਸੋਹਣੀਆਂ ਗਈਆਂ। ਤੇ ਦੇਖ ਸਕਦੇ ਹੋ ਤੁਸੀਂ, ਥੋੜੀ ਜਿਹੀ ਕ੍ਰਾਸ ਬਰੀਡ ਦੇ ਵਿੱਚ ਆ। ਤੇ ਸੌਦਾ ਇਹਨਾਂ ਦਾ ਚੱਲਦਾ ਹੈਗਾ ਤੇ ਆਪਾਂ ਡਿਟੇਲ ਲੈ ਲੈਂਦੇ ਆ, ਜੇ ਵਿਕ ਗਈਆਂ ਤਾਂ ਠੀਕ ਆ, ਨਹੀਂ ਆਪਾਂ ਪੁੱਛ ਲਾਂਗੇ ਬਾਈ ਤੋਂ। ਵੱਛੀਆਂ ਵੀ ਹੁੰਦੀਆਂ ਬਾਈ ਦੇ ਕੋਲੇ ਤੇ ਕੱਟੀਆਂ ਝੋਟੀਆਂ ਵੀ ਹੁੰਦੀਆਂ ਗਈਆਂ। ਇਹਨੂੰ ਦੇਖ ਲਓ ਤੁਸੀਂ, ਬਰੀਡ ਤੁਸੀਂ ਸਮਝਣੀ ਆ, ਥੋੜੀ ਜਿਹੀ ਕ੍ਰਾਸ ਦੇ ਵਿੱਚ ਪੈਂਦੀਆਂ ਹੈ, ਐਚ ਐਫ ਹੀ ਆ, ਦੇਖ ਸਕਦੇ ਹੋ। ਤੇ ਇਹਨੂੰ ਵੀ ਦੇਖ ਸਕਦੇ ਹੋ।
ਇਹਦਾ ਫਿਰ ਵਧਾਤਾ।
ਬਾਕੀ ਮਾਹੌਲ ਤੁਸੀਂ ਦੇਖ ਲਓ ਨਾਲ ਦੀ ਨਾਲ, ਤੇ ਆਪਾਂ ਵੱਛੀਆਂ ਦੀ ਡਿਟੇਲ ਲੈ ਕੇ ਦਿੰਨੇ ਆ ਤੁਹਾਨੂੰ। ਤੇ ਇੱਧਰ ਸੌਦਾ ਚੱਲਦਾ ਗਾ, ਜੇ ਹੋ ਗਿਆ ਤਾਂ ਠੀਕ ਆ, ਨਹੀਂ ਪੁੱਛਦੇ ਆਪਾਂ।
ਆ ਜਾ।
ਸੌਦਾ ਚੱਲੀ ਜਾਂਦਾ, ਤੁਸੀਂ ਦੇਖੋ।
ਉਹ ਗੱਲ ਤਾਂ ਉਹ ਗੱਲ ਤਾਂ ਨਹੀਂ, ਬਾਬਾ, ਗੱਲ ਤਾਂ ਹੋਣਾ।
ਇਹ ਵੱਛੀਆਂ ਦਾ ਸੌਦਾ ਚੱਲਦਾ।
ਓਏ ਮੇਰੀ ਗੱਲ ਤਾਂ ਹੋਣਾ।
ਨਹੀਂ, ਪੁਰਾਣੀਆਂ ਲਾਵਾਂਗੇ।
ਹਾਂ, ਮੇਰੇ ਕੋਲ ਫਿਰ ਕੰਮ ਆ ਗਿਆ। ਉਹ ਚੱਲ, ਮੈਂ ਤੇਰੇ ਮਗਰ ਹੀ ਆ ਗਿਆ। ਓਏ ਗੱਲ ਗੱਲ ਤਾਂ ਹੁੰਦਾ।
ਪਾਣੀ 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 ਆ ਠੰਡੇ ਜਿਹੇ ਦੇ।
ਓਏ ਨਹੀਂ ਯਾਰ।
ਧੱਕਾ ਮੁੱਕੀ ਚੱਲੀ ਜਾਂਦੀ ਹੈ ਪੂਰੀ ਉਹ ਕਾਲੀ ਵੱਛੀ ਦੀ। ਤੇ ਆਪਾਂ ਬਾਈ ਤੋਂ ਪੁੱਛ ਲੈਣੇ ਵੀ ਸੇਲ ਹੋ ਗਈ ਕਿ ਨਹੀਂ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਤੇ ਬਾਈ ਆਪਣਾ ਨਾਂ ਤੇ ਐਡਰੈਸ ਦੱਸ ਦਿਓ।
ਬਾਈ ਨਾਮ ਮੇਰਾ ਮਣੀ ਹੈ ਵੀਰੇ।
ਤੇ ਐਡਰੈਸ ਆਪਣਾ?
ਵੀਰੇ ਜੌਹਲਾਂ ਪਿੰਡ ਆਪਣਾ, ਰਾਏਕੋਟ ਦੇ ਕੋਲੇ, ਜ਼ਿਲ੍ਹਾ ਲੁਧਿਆਣਾ ਜੀ।
ਜ਼ਿਲ੍ਹਾ ਲੁਧਿਆਣਾ ਪੈ ਜਾਂਦਾ।
ਹਾਂਜੀ ਹਾਂਜੀ।
ਤੇ ਵਪਾਰ ਦਾ ਕੰਮ ਆ?
ਹਾਂਜੀ ਹਾਂਜੀ ਵੀਰੇ, ਆਪਾਂ ਲਿਆ ਕੇ ਵੇਚਦੇ ਹਾਂ ਬੱਸੀਆਂ ਤੇ ਕੱਟੀਆਂ।
ਵੱਛੀਆਂ ਤੇ ਕੱਟੀਆਂ।
ਹਾਂਜੀ ਹਾਂਜੀ।
ਠੀਕ ਆ, ਗੱਭਣ ਵੀ ਆ ਜਾਂਦੀਆਂ?
ਹਾਂਜੀ ਹਾਂਜੀ, ਗੱਭਣ ਬੱਸੀ ਵੀ ਆਉਂਦੇ ਜੀ, ਕੱਟੀ ਵੀ।
ਠੀਕ ਆ, ਤੇ ਛੋਟੀਆਂ ਵੀ ਆ ਜਾਂਦੀਆਂ, ਮਤਲਬ ਕਿ ਅਵਸਰ ਆ ਨਾ।
ਹਾਂਜੀ ਹਾਂਜੀ ਵੀਰੇ।
ਠੀਕ ਆ, ਤੇ ਕੁਆਲਿਟੀ ਕਿਸ ਤਰ੍ਹਾਂ ਦੀ ਆ ਜਾਂਦੀ ਬਾਈ?
ਕੁਆਲਿਟੀ ਵੀਰੇ ਆਪਾਂ ਵਧੀਆ ਬੱਸੀ ਚੰਗੀ ਲਈ ਦੀ ਵੀਰੇ।
ਚੰਗੀ ਆ ਜਾਂਦੀ ਆ, ਚੰਗੀ ਲੈਂਦੇ ਹੋ।
ਹਾਂਜੀ ਹਾਂਜੀ।
ਠੀਕ ਆ, ਬਾਕੀ ਜੋ ਕਿਸੇ ਦੀ ਮੰਗ ਹੁੰਦੀ ਉਹ ਵੀ ਪੂਰੀ ਕਰ ਦੋਗੇ?
ਹਾਂਜੀ ਹਾਂਜੀ ਵੀਰੇ, ਉਹ ਵੀ ਕਰ ਦਿੰਦੇ ਆਪਾਂ।
ਠੀਕ ਆ। ਤੇ ਆਪਣੇ ਕੋਲੇ ਜਿਵੇਂ ਹੁਣ ਕੱਟੀਆਂ ਝੋਟੀਆਂ ਜਾਂ ਵੱਛੀਆਂ ਹੋ ਗਈਆਂ, ਕਿੰਨੀਆਂ ਕੁ ਹੁੰਦੀਆਂ?
ਆਪਣੇ ਕੋਲੇ ਵੀ ਇਹ ਤਾਂ ਆਉਣ ਤੇ ਵੀਰੇ, ਜਿਸ ਹਿਸਾਬ ਨਾਲ ਮਿਲੀ ਜਾਂਦੀ ਹੈ, ਕਦੇ ਪੰਜ, ਕਦੇ ਦਸ, ਕਦੇ ਪੰਦਰਾਂ, ਐਂ ਹੁੰਦੀਆਂ ਜੀ।
ਮਤਲਬ ਆਈ ਜਾਂਦੀਆਂ ਜਾਈ ਜਾਂਦੀਆਂ।
ਹਾਂਜੀ ਹਾਂਜੀ।
ਠੀਕ ਆ, ਜੇ ਕਿਸੇ ਨੇ ਇਕੱਠੀਆਂ ਲੈਣੀਆਂ ਹੋਣ?
ਕੱਟੀਆਂ ਵੀਰੇ ਆਪਣੇ ਕੋਲੇ ਹੁੰਦੀਆਂ ਲੀਲੀ ਰਾਵੀ ਤੇ ਮੋਹਰਾ ਤੇ ਚੌਦਾਂ ਸੱਤਰ ਦਸ ਦੀ ਜੀ, ਤੇ ਬੂਰੀ ਜੀ, ਬੂਰੀ ਸਪੈਸ਼ਲਿਸਟ ਆਪਣੇ ਕੋਲੇ ਜੀ।
ਠੀਕ ਆ, ਵੀ ਚੰਗੀਆਂ ਹੁੰਦੀਆਂ।
ਬੂਰੀਆਂ ਆਪਣੇ ਕੋਲ ਹੁਣ ਵੀ ਤਿੰਨ ਖੜੀਆਂ ਜੀ।
ਅੱਛਾ, ਜੇ ਕਿਸੇ ਨੇ ਬੂਰੀ ਖਰੀਦਣੀ ਹੈ, ਕਿਹੜੀ ਬੂਰੀਆਂ ਦੇ ਸ਼ੌਕੀਨ ਹੁੰਦੇ ਆ ਹਨਾ, ਉਹ ਵੀ ਤੁਹਾਡੇ ਨਾਲ ਕੰਟੈਕਟ ਕਰ ਸਕਦਾ, ਮਿਲੂਗੀ।
ਹਾਂਜੀ ਹਾਂਜੀ। ਹਾਂਜੀ ਹਾਂਜੀ ਵੀਰੇ। ਹਾਂਜੀ, ਮਿਲੂਗੀ ਜੀ।
ਠੀਕ ਹੈ। ਤੇ ਇੱਥੇ ਆਪਾਂ ਕਿੰਨੇ ਜਾਨਵਰ ਲੈ ਕੇ ਆਏ ਸੀਗੇ?
ਇੱਥੇ ਵੀਰੇ ਆਪਾਂ ਚਾਰ ਲੈ ਕੇ ਆਏ ਜੀ, ਦੋ ਕੱਟੀਆਂ ਜੀ, ਇੱਕ ਲੀਲੀ ਰਾਵੀ ਦੀ ਸੀ, ਇੱਕ ਜੀ ਚੌਦਾਂ ਸੱਤਰ ਦਸ ਦੀ ਕੱਟੀ ਸੀਗੀ ਜੀ।
ਠੀਕ ਹੈ। ਹੂੰ, ਉਹ ਸੇਲ ਹੋ ਗਈਆਂ।
ਹਾਂਜੀ, ਉਹ ਸੇਲ ਹੋ ਗਈ।
ਤੇ ਇਹ ਜਿਹੜੀਆਂ ਦੋ ਵੱਛੀਆਂ ਸੀ, ਇੱਧਰ ਸੌਦਾ ਚੱਲੀ ਜਾਂਦਾ ਸੀ, ਇਹਨਾਂ 'ਚ ਉਹ ਸੇਲ ਹੋ ਗਈ ਕਾਲੇ ਰੰਗ ਵਾਲੀ?
ਹਾਂਜੀ, ਕਾਲੇ ਰੰਗ ਵਾਲੀ ਸੇਲ ਹੋ ਗਈ, ਆ ਰਹਿ ਗਈ ਹੈਂਬਰ ਦੀ ਰਹਿ ਗਈ ਜੀ ਇਕੱਲੀ।
ਇਹ ਰਹਿੰਦੀ ਆ, ਹੈਮਰ ਬੋਲਦੀ ਹੈ।
ਹੈਂਬਰ ਦੀ ਬੱਸੀ ਹੈ ਜੀ ਇਹ। ਹਾਂਜੀ, ਹੈਂਬਰ ਬੋਲਦੀ ਹੈ ਜੀ।
ਠੀਕ ਆ। ਤੇ ਉਮਰ ਕਿੰਨੀ ਹੋਊ? ਖੀਰ ਹੋਈ ਆ ਹਨਾ?
ਹਾਂਜੀ ਹਾਂਜੀ, ਸੱਤ ਮਹੀਨੇ ਦੇ ਵੀਰੇ ਇਹ।
ਠੀਕ ਆ। ਤੇ ਰੇਟ ਇਹਦਾ?
ਰੇਟ ਵੀਰੇ ਬਾਈ ਹਜ਼ਾਰ ਰੁਪਏ ਦਾ।
ਰੇਟ ਇਹਦਾ ਬਾਈ। ਤੇ ਕਿੰਨੇ ਦੀ ਹੋ ਜੂਗੀ?
ਹਾਂਜੀ ਹਾਂਜੀ। ਬਸ ਵੀਰੇ ਮਾਨਤਾ ਨਹੀਂ ਹੋਊਗਾ।
ਮਾਨਦਾ ਨਹੀਂ ਹੋਊਗਾ।
ਹਾਂਜੀ ਹਾਂਜੀ।
ਠੀਕ ਆ। ਤੇ ਆਪਣਾ ਕੰਟੈਕਟ ਨੰਬਰ ਬੋਲ ਦੇ ਬਾਈ।
ਬਾਈ ਅਠਾਸੀ ਸੱਤ ਇੱਕੀ ਛਿਆਹਠ ਤਿੰਨ ਅੱਸੀ।
ਅਠਾਸੀ ਸੱਤ ਇੱਕੀ ਛਿਆਹਠ ਤਿੰਨ ਅੱਸੀ।
ਹਾਂਜੀ, ਛਿਆਹਠ ਤਿੰਨ ਅੱਸੀ। ਹਾਂਜੀ ਹਾਂਜੀ।
ਠੀਕ ਹੈ, ਇੱਕ ਵਾਰੀ ਤੋਰ ਕੇ ਦਿਖਾ ਦੇ ਮਾੜਾ ਜਿਹਾ। ਲਓ ਵੀ ਦੋਸਤੋ, ਇਸ ਨੰਬਰ ਤੋਂ ਤੁਸੀਂ ਕੰਟੈਕਟ ਕਰ ਸਕਦੇ ਹੋ ਬਾਈ ਦੇ ਨਾਲ। ਵੱਛੀ ਤੁਹਾਨੂੰ ਆਪਾਂ ਤੋਰ ਕੇ ਦਿਖਾ ਦਿੰਦੇ ਆ। ਥਾਣ ਕਿਵੇਂ ਜਾ ਰਹੀ ਹੈ?
ਹਾਂਜੀ ਹਾਂਜੀ, ਚਾਰ।
ਠੀਕ ਆ। ਤੇ ਜਿਹਨੂੰ ਪਸੰਦ ਆਉਂਦੀ ਤੁਸੀਂ ਕੰਟੈਕਟ ਕਰ ਸਕਦੇ ਹੋ। ਬਾਕੀ ਕੱਟੀਆਂ ਤੇ ਝੋਟ ਕੱਟੀਆਂ ਝੋਟੀਆਂ ਜਿਵੇਂ ਇਹਦੇ ਵੱਛੀਆਂ ਦਾ ਕੰਮ ਹੈਗਾ, ਤੇ ਤੁਸੀਂ ਬਾਈ ਨਾਲ ਕੰਟੈਕਟ ਕਰ ਸਕਦੇ ਹੋ। ਜਿਹਨੇ ਕੋਈ ਕਈ ਵਾਰੀ ਇਕੱਠੀਆਂ ਲੈਣੀਆਂ ਹੁੰਦੀਆਂ ਤਾਂ ਵੀ ਕੰਟੈਕਟ ਕਰ ਸਕਦੇ ਹੋ। ਬਾਕੀ ਇਹਨੂੰ ਦੇਖ ਸਕਦੇ ਹੋ, ਕੰਨਾਂ ਦੀ ਕੁਆਲਿਟੀ, ਫੇਸ ਦੀ ਕੁਆਲਿਟੀ ਵਧੀਆ ਹੈਗੀ ਇਹਦੀ। ਤੇ ਦੂਜੀ ਦਾ ਸੌਦਾ ਹੋ ਗਿਆ ਤੇ ਇੱਕ ਹੀ ਰਹਿ ਗਈ, ਤੇ ਇਹ ਵੀ ਮੇਰੇ ਖਿਆਲ ਨਾਲ ਵਿਕ ਜਾਣੀ ਹੈਗੀ, ਤੇ ਗਾਹਕ ਇਹਨੂੰ ਵੀ ਪਈ ਜਾਂਦੇ ਹੈਗੇ। ਬਾਕੀ ਦੋਸਤੋ ਤੁਹਾਨੂੰ ਅੱਗੇ ਵੀ ਆਪਾਂ ਮਾਹੌਲ ਦਿਖਾ ਦਿੰਦੇ ਹਾਂ। ਸਤਾਈ ਵਾਲੀ ਮੰਡੀ ਇਹ ਘੱਟ ਭਰਦੀ ਹੈਗੀ, ਗਿਆਰਾਂ ਵਾਲੀ ਵੱਧ ਭਰਦੀ ਹੈਗੀ। ਤੇ ਕਾਫੀ ਮਤਲਬ ਕਿ ਵੱਡੀ ਗਿਣਤੀ ਦੇ ਵਿੱਚ ਕ੍ਰਾਸ ਬਰੀਡ ਪਸ਼ੂ ਇਸ ਮੰਡੀ ਦੇ ਉੱਤੇ, ਤੇ ਜਿਵੇਂ ਤੋਕੜ ਗੱਭਣਾ, ਤੋਕੜ, ਇਸ ਤਰ੍ਹਾਂ ਦੇ ਜਾਨਵਰ ਆਉਂਦੇ ਹੈਗੇ। ਤੇ ਜਿਵੇਂ ਆਹ ਝੋਟੀ ਦਾ ਸੌਦਾ ਹੋਈ ਜਾਂਦਾ ਹੈਗਾ, ਪਾਸ ਹੋਈ ਜਾਂਦੀ ਹੈ, ਦੇਖੋ ਤੁਸੀਂ। ਤੇ ਬਾਕੀ ਤੁਸੀਂ ਇੱਧਰ ਦੇਖ ਸਕਦੇ ਹੋ, ਇੱਧਰ ਵੀ ਪਸ਼ੂ ਥੋੜ੍ਹੇ ਥੋੜ੍ਹੇ ਇੱਧਰ ਆ ਗਏ, ਯਾਨੀ ਕਿ ਘੱਟ ਭਰਦੀ ਹੈਗੀ ਇਹ ਮੰਡੀ। ਬਾਕੀ ਇੱਧਰਲੀ ਸਾਈਡ ਦੇਖ ਸਕਦੇ ਹੋ, ਇੱਧਰਲੀ ਸਾਈਡ ਵੀ ਕਾਫੀ ਪਸ਼ੂ ਹੈਗੇ, ਜਾਣੀ ਓਨੇ ਨਹੀਂ ਹੈਗੇ ਫੇਰ ਵੀ ਵਿਹਲਾ ਹੀ ਪਿਆ ਤਕਰੀਬਨ।
ਇੱਧਰ ਦੇਖ ਸਕਦੇ ਹੋ, ਆਹ ਝੋਟੀ ਵੀ ਬਹੁਤ ਵਧੀਆ ਹੈਗੀ, ਸੋਹਣੀ ਹੈਗੀ। ਦੇਖੋ ਲਓ ਵੀ, ਤੁਹਾਨੂੰ ਆਹ ਆਪਾਂ ਝੋਟੀ ਦਿਖਾਉਣੇ ਹੈਗੇ ਤੇ ਥੋੜ੍ਹੀ ਜਿਹੀ ਟਾਈਮ ਦੀ ਸੂਈ ਲੱਗਦੀ ਹੈਗੀ, ਪਹਿਲਾ ਸੂਆ ਸੂਈ ਹੋਣੀ ਆ ਇਹ। ਫੇਸ ਦੀ ਕੁਆਲਿਟੀ ਦੇਖ ਸਕਦੇ ਹੋ ਤੁਸੀਂ, ਸਿੰਗਾਂ ਦੀ ਕੁਆਲਿਟੀ, ਬਾਡੀ ਬਣਤਰ ਦਰਮਿਆਨੇ ਕੱਦ ਕਾਠ ਦੇ ਵਿੱਚ ਹੈਗੀ ਤੇ ਥਣ ਥੁਣ ਸੋਹਣੇ ਦਿਖਾਉਂਦੀ ਹੈਗੀ। ਥਣ ਤੁਹਾਨੂੰ ਆਪਾਂ ਦਿਖਾ ਦਿੰਦੇ ਹਾਂ, ਪਿੱਠ ਦੀ ਕੁਆਲਿਟੀ। ਬਾਕੀ ਇੱਧਰਲੀ ਸਾਈਡ ਤੋਂ ਵੇਖ ਸਕਦੇ ਹੋ, ਨਾੜਾਂ ਨੂੜਾਂ ਵਧੀਆ ਹੈਗੀਆਂ। ਤੇ ਬਾਕੀ ਬੱਚਾ ਇੱਧਰ ਤੁਸੀਂ ਦੇਖ ਸਕਦੇ ਹੋ। ਡੇਢ ਮਹੀਨੇ ਦੀ ਸੂਈ ਵੀ ਆ, ਪਹਿਲੇ ਸੂਈ ਹੈ ਨਾ?
ਡੇਢ ਮਹੀਨਾ ਸੂਈ ਨੂੰ ਹੋਇਆ ਜੀ।
ਠੀਕ ਆ, ਪਹਿਲਾ ਸੂਈ ਸੂਈ ਹੈ ਨਾ।
ਹਾਂ, ਪਹਿਲੇ ਸੂਏ ਜੀ।
ਤੇ ਬੱਚਾ ਕੀ ਆ?
ਬੱਚਾ ਵੀ ਕੱਟੀ ਆ ਮਗਰ।
ਕੱਟੀ ਆ।
ਹਾਂਜੀ।
ਤੇ ਦੁੱਧ ਹੁਣ ਕਿੰਨਾ ਹੋਊਗਾ?
ਹੁਣ ਤਾਂ ਜੀ ਅੱਠ ਦਸ ਦੀ ਆ।
ਅੱਠ ਆ।
ਹਾਂਜੀ।
ਠੀਕ ਆ, ਮਿਲਦੀ ਮੁਲਦੀ ਕਿਵੇਂ, ਸਹੀ ਆ?
ਮੈਂ ਜੀ ਥਾਪੀ ਤੇ ਵਧੀਆ ਮਿਲਦੀ ਬੱਚੇ ਦੇ।
ਬੱਚੇ ਤੇ ਮਿਲ ਪੈਂਦੀ ਆ।
ਹਾਂਜੀ।
ਠੀਕ ਆ, ਤੇ ਮੁੱਲ ਕਿੰਨਾ ਰੱਖਦੇ ਆਪਾਂ?
ਮੁੱਲ ਜੀ ਲੈਣ ਦੇਣ ਵਾਲਾ ਜੀ ਇਹਦਾ ਪਝੱਤਰ ਹਜ਼ਾਰ ਰੁਪਈਆ।
ਪਝੱਤਰ ਹਜ਼ਾਰ।
ਹਾਂਜੀ।
ਬਾਕੀ ਹੋ ਜੂ ਮਾੜਾ ਮੋਟਾ ਮੌਕੇ ਤੇ।
ਹਾਂਜੀ।
ਵਪਾਰ ਦਾ ਕੰਮ ਹੀ ਆ?
ਨਹੀਂ ਨਹੀਂ, ਘਰ ਦੀ ਆ ਜੀ।
ਅੱਛਾ, ਘਰ ਦੀ ਆ।
ਹਾਂਜੀ।
ਠੀਕ ਆ, ਬਾਕੀ ਹੋ ਜੂ ਮਾੜਾ ਮੋਟਾ ਹੋਰ ਮੌਕੇ ਤੇ।
ਕਰਦੇ ਮੌਕੇ ਤੇ ਮਾਨਤਾਨ ਕਰਦੇ ਆ ਜੀ।
ਠੀਕ ਆ, ਮੌਕੇ ਤੇ ਹੋ ਜੂਗਾ। ਕਿਹੜਾ ਪਿੰਡ ਆਪਣਾ?
ਹਾਂਜੀ। ਪਿੰਡ ਜੀ ਖੋਸਾ।
ਖੁੱਸਾ, ਖੋਸਾ ਕੋਟਲਾ, ਜ਼ਿਲ੍ਹਾ ਜ਼ਿਲ੍ਹਾ ਮੋਗਾ ਪੈ ਜਾਂਦਾ।
ਹਾਂਜੀ, ਖੋਸਾ ਕੋਟਲਾ। ਹਾਂਜੀ। ਮੋਗਾ ਜੀ। ਹਾਂਜੀ।
ਠੀਕ ਆ, ਤੇ ਕੰਟੈਕਟ ਨੰਬਰ
ਅਠਾਨਵੇਂ ਸੱਤ ਸੌ ਚੌਵੀ ਪੈਂਹਠ ਤਿੰਨ ਅਠਾਹਠ ਜੀ।
ਅਠਾਨਵੇਂ ਸੱਤ ਸੌ ਚੌਵੀ ਪੈਂਹਠ ਤਿੰਨ ਸੌ ਅਠਾਹਠ।
ਪੈਂਹਠ ਤਿੰਨ ਅਠਾਹਠ। ਅਠਾਹਠ, ਹਾਂਜੀ।
ਠੀਕ ਆ, ਮਗਰ ਕੱਟੀ ਹੈ ਇਹਦੇ ਦੋਸਤੋ, ਤੁਸੀਂ ਦੇਖ ਸਕਦੇ ਹੋ।
ਮਗਰ ਕੱਟੀ ਆ।
ਬਾਕੀ ਡਿਟੇਲ ਦੱਸ ਦਿੱਤੀ ਆ ਬਾਈ ਨੇ। ਡੇਢ ਕੁ ਮਹੀਨੇ ਦੀ ਸੂਈ ਵੀ ਹੈਗੀ ਤੇ ਕੱਟੀ ਸੋਹਣੀ ਹੈਗੀ, ਕੱਟੀ ਦੇ ਝੋਲ ਝਾਲ ਬਹੁਤ ਹੈਗੀ। ਤੇ ਬਾਕੀ ਤੁਸੀਂ ਗੱਲਬਾਤ ਕਰ ਸਕਦੇ ਹੋ, ਜੇ ਉੱਥੇ ਵਿਕਦੀ ਹੈ ਤਾਂ ਠੀਕ ਆ, ਤੇ ਨਹੀਂ ਤੁਸੀਂ ਆਪਦੀ ਤਸੱਲੀ ਕਰਕੇ ਤੇ ਬਾਈ ਨਾਲ ਗੱਲਬਾਤ ਕਰਕੇ ਖਰੀਦ ਸਕਦੇ ਹੋ। ਦੋਸਤੋ, ਇੱਕ ਵੈੜ ਆ ਗਈ ਬਾਈਆਂ ਦੇ ਕੋਲੇ। ਗੱਭਣ ਆ ਇਹ? ਗੱਭਣ ਆ ਜੇ, ਐਚ ਐਫ ਦੇ ਵਿੱਚ ਪੈਂਦੀ ਹੈਗੀ ਤੇ ਥਣ ਥੁਣ ਚੰਗੇ ਮੋਟੇ ਹੈਗੇ। ਤੇ ਆਪਾਂ ਇਹਦੀ ਵੀ ਡਿਟੇਲ ਪੁੱਛ ਲੈਂਦੇ ਆ ਬਾਈ ਤੋਂ, ਕੀ ਡਿਟੇਲ ਹੈਗੀ। ਕੱਦ ਕਾਠ ਦਰਮਿਆਨੇ ਦੇ ਵਿੱਚ ਆ, ਸਮੀ ਪਲੀ ਚੰਗੀ ਆ ਤੇ ਥਣ ਚੰਗੇ ਹੈਗੇ ਤੇ ਵਧੀਆ ਮੋਟੇ ਥਣ ਆ ਮੁੱਠੀ ਦੀ ਚਵਾਈ ਵਾਲੇ। ਦੇਖੋ, ਇਹਦੀ ਆਪਾਂ ਡਿਟੇਲ ਪੁੱਛ ਲੈਂਦੇ ਆ ਬਾਈ ਤੋਂ। ਤੇ ਉਹ ਜਿਹੜੀ ਝੋਟੀ ਹੈਗੀ ਉਹ ਮੇਰੇ ਖਿਆਲ ਦੇ ਨਾਲ ਸੇਲ ਹੋ ਗਈ, ਤੇ ਉਹਦੇ ਸੰਬੰਧ ਦੇ ਵਿੱਚ ਤੁਸੀਂ ਨਾ ਫੋਨ ਲਾਇਓ। ਇਹਦੀ ਆਪਾਂ ਡਿਟੇਲ ਪੁੱਛ ਲੈਂਦੇ ਆ। ਇਹਦੀ ਬਾਈ ਕੀ ਡਿਟੇਲ ਆ, ਕਿਹੜੇ ਸੂਏ ਸੂਣਾ ਇਹਨੇ?
ਦੂਜੇ ਸੂਏ ਨਾ ਜੀ।
ਗੱਭਣ ਆ ਜੇ ਨਾ?
ਹਾਂਜੀ, ਗੱਭਣ ਆ ਜੀ।
ਕਿੰਨੇ ਕੁ ਦਿਨ ਕੱਢਦੀ ਆ?
ਇਹ ਹਫ਼ਤਾ ਲੈ ਜੂ ਜੀ।
ਇੱਕ ਹਫ਼ਤਾ ਲੈ ਜੂ ਹਜੇ।
ਹਫ਼ਤਾ ਲੈ ਜੂ।
ਤੇ ਦੁੱਧ ਕਿੰਨਾ ਕੁ ਪਾ ਦੂ?
ਦੁੱਧ ਇਹ ਪਹਿਲੇ ਪਹਿਲੇ ਸੂਏ ਪੰਦਰਾਂ ਲੀਟਰ ਚ ਹੋਇਆ ਜੀ।
ਪੰਦਰਾਂ
ਹਾਂਜੀ, ਐਤਕੀ ਦੂਜੇ ਸੂਏ ਹੋ ਜੂਗੀ ਅਠਾਰਾਂ ਵੀਹ ਦੇ ਵਿੱਚ ਵਿੱਚ ਜੀ।
ਅਠਾਰਾਂ ਤੋਂ ਵੀਹ ਦੇ ਵਿੱਚ ਹੈ ਨਾ।
ਹਾਂਜੀ।
ਬਾਕੀ ਗਾਵਾਂ ਦਾ ਸੇਵਾ ਤੇ ਹੈ ਨਾ।
ਹਾਂਜੀ ਹਾਂਜੀ।
ਠੀਕ ਹੈ, ਤੇ ਮੁੱਲ ਕੀ ਰੱਖਦੇ ਆਪਾਂ?
ਮੁੱਲ ਜੀ ਇਹਦਾ ਪਚਾਨਵੇਂ ਕੀਤਾ ਜੀ।
ਪਚਾਨਵੇਂ।
ਹਾਂਜੀ।
ਤੇ ਕਿੰਨੇ ਦੀ ਹੋ ਜੂਗੀ?
ਮਾਨਤਾਨ ਕਰ ਦਿਆਂਗੇ ਜੀ ਵਿੱਚ ਇਹਦਾ।
ਮਾਣ ਤਾਣ ਹੋ ਜੂਗਾ।
ਹਾਂਜੀ।
ਠੀਕ ਹੈ, ਤੇ ਉਹ ਝੋਟੀ ਦਾ ਸੇਲ ਹੋ ਗਈ ਹੈ ਨਾ?
ਹਾਂਜੀ।
ਝੋਟੀ ਤਾਂ ਸੇਲ ਹੋ ਗਈ ਹੈ ਨਾ?
ਉਹ ਝੋਟੀ ਸੇਲ ਹੋ ਗਈ ਆ ਜੀ।
ਠੀਕ ਆ, ਇਹ ਜਾਣੀ ਬੈੜ ਰਹਿ ਗਈ ਹੈ ਨਾ?
ਝੋਟੀ ਸੱਤਰ ਹਜ਼ਾਰ ਦੀ ਸੇਲ ਹੋ ਗਈ।
ਸੱਤਰ ਦੀ ਹੋ ਗਈ?
ਸੱਤਰ ਦੀ ਹੋ ਗਈ।
ਠੀਕ ਹੈ, ਚਲੋ ਖੁਸ਼ ਆ ਤੁਸੀਂ, ਮਤਲਬ ਵਧੀਆ ਪੈਸੇ ਵੱਟੇ ਗਏ ਹਨਾ?
ਹਾਂਜੀ, ਪੂਰੇ ਵਧੀਆ, ਖੁਸ਼ ਹੈ। ਮੰਡੀ ਬਹੁਤ ਵਧੀਆ, ਮੰਡੀ ਚੰਗੀ ਹੈ, ਮੰਡੀ ਵਧੀਆ ਰਹਿ ਗਈ ਆ। ਗਾਹਕ ਵੀ ਬਹੁਤ ਆਇਆ ਵਾ, ਮਾਲ ਵਿਕਿਆ ਵਾ ਵਧੀਆ, ਬਹੁਤ ਵਧੀਆ।
ਠੀਕ ਹੈ, ਠੀਕ ਹੈ, ਵਧੀਆ ਗੱਲ ਹੈ ਚਲੋ ਹਨਾ।
ਹਾਂਜੀ,
ਹੂੰ, ਤੇ
ਪਾਇਆ ਜੀ।
ਨੰਬਰ ਬੋਲ ਦੇ ਬਾਈ ਇੱਕ ਵਾਰੀ ਦੁਬਾਰੇ।
ਅਠਾਨਵੇਂ ਸੱਤ ਸੌ ਚੌਵੀ ਪੈਂਹਠ ਤਿੰਨ ਅਠਾਹਠ ਜੀ, ਅਠਾਹਠ।
ਅਠਾਨਵੇਂ ਸੱਤ ਸੌ ਚੌਵੀ ਪੈਂਹਠ ਤਿੰਨ ਅਠਾਹਠ। ਠੀਕ ਆ ਬਾਈ, ਧੰਨਵਾਦ। ਲਓ ਵੀ ਦੋਸਤੋ, ਇਹ ਝੋਟੀ ਸੇਲ ਹੋ ਗਈ ਹੈਗੀ। ਇਹਦੇ ਸੰਬੰਧ 'ਚ ਚੱਲ ਤੁਸੀਂ ਭਾਵੇਂ ਨਾ ਫੋਨ ਲਾਇਓ, ਤੇ ਵੈੜ ਹੈਗੀ ਹੈਗੀ, ਇਹਦੇ ਸੰਬੰਧ 'ਚ ਤੁਸੀਂ ਫੋਨ ਲਾ ਸਕਦੇ ਹੋ। ਜੇ ਕਈ ਇੱਥੇ ਵਿਕਦੀ ਹੈ ਤਾਂ ਠੀਕ ਹੈ, ਨਹੀਂ ਤੁਸੀਂ ਗੱਲਬਾਤ ਕਰਕੇ ਪੁੱਛ ਸਕਦੇ ਹੋ ਬਾਈਆਂ ਤੋਂ ਤੇ ਡਿਟੇਲ ਲੈ ਸਕਦੇ ਹੋਗੇ।
ਠੀਕ ਹੈ ਜੀ। ਕਿਹੜਾ ਕਿਹੜਾ ਚੈਨਲ ਆਪਣਾ?
ਇਹ ਸੱਤਰ ਹਜ਼ਾਰ ਦੀ ਸੇਲ ਹੋ ਗਈ ਦੋਸਤੋ। ਤੇ ਆਜੋ ਅੱਗੇ ਤੁਹਾਨੂੰ ਆਪਾਂ ਹੋਰ ਦਿਖਾ ਦਿੰਦੇ ਹਾਂ ਝਲਕ। ਥੋੜੇ ਪਸ਼ੂ ਆਉਂਦੇ ਹੈਗੇ। ਜਿੱਧਰ ਜਰਸੀ ਕ੍ਰਾਸ ਦੇ ਵਿੱਚ ਗਾਂ ਖੜੀ ਹੈਗੀ। ਅੱਗੇ ਤੁਹਾਨੂੰ ਦੂਜੇ ਸਾਈਡ 'ਚ ਦਿਖਾਉਂਦੇ ਆਪਾਂ। ਇੱਧਰ ਦੇਖ ਸਕਦੇ ਤੁਸੀਂ, ਆ ਵੀ ਮੱਝ ਬਹੁਤ ਚੰਗੀ ਖੜੀ ਹੈਗੀ, ਥਣ ਲੇਵੇ ਦੀ ਸਾਫ਼ ਲੱਗਦੀ ਹੈਗੀ। ਬਾਕੀ ਹਰੇਕ ਤਰ੍ਹਾਂ ਦਾ ਪਸ਼ੂ ਆ ਜਾਂਦਾ ਹੈਗਾ ਇਹ ਸਤਾਈ ਵਾਲੀ ਮੰਡੀ ਦੇ ਉੱਤੇ ਵੀ। ਕਿਸੇ ਤਰ੍ਹਾਂ ਦੇ ਪਸ਼ੂ ਖਰੀਦਣਾ ਤੇ ਤੁਸੀਂ ਮੰਡੀ 'ਚ ਆ ਕੇ ਖਰੀਦ ਸਕਦੇ ਹੋਗੇ। ਤੇ ਹੁਣ ਆਪਾਂ ਵੀਡੀਓ the and ਕਰਦੇ ਆਂਗੇ। ਤੁਹਾਨੂੰ ਆਪਾਂ ਮੰਡੀ ਦਾ ਮਾਹੌਲ ਹੀ ਦਿਖਾਉਣਾ ਸੀ ਨਾਲ ਦੀ ਨਾਲ, ਤੇ ਬਾਕੀ ਤੁਹਾਨੂੰ ਆਪਾਂ ਕੁਛ ਕੁ ਜਾਨਵਰ ਤੋਰ ਕੇ ਦਿਖਾਤੇ, ਜਿਵੇਂ ਵੱਛੀਆਂ ਸੀਗੀਆਂ, ਗਾਂ ਸੀ ਤੇ ਇੱਕ ਝੋਟੀ ਤੋਕੜ। ਤੇ ਸਾਰੇ ਪਸ਼ੂ ਤੁਹਾਨੂੰ ਆਪਾਂ ਵਿੱਚ ਵਿੱਚ ਡਿਟੇਲ ਲੈਤੀ ਹੈ ਵੀ ਕੀ ਰੇਟ ਚੱਲ ਰਿਹਾ ਹੈਗਾ। ਤੇ ਇੱਧਰ ਵੀ ਤੁਸੀਂ ਮੱਝ ਦੇਖ ਸਕਦੇ ਹੋ, ਬਹੁਤ ਵਧੀਆ ਖੜੀ ਆ। ਤੇ ਇੱਧਰ ਜਰਸੀ ਖੜੀ ਹੈਗੀ, ਬਹੁਤ ਵਧੀਆ। ਬਾਕੀ ਇੱਧਰ ਵੀ ਮਾਹੌਲ ਦੇਖ ਲਓ ਤੁਸੀਂ। ਹੁਣ ਆਪਾਂ ਵੀਡੀਓ the and ਕਰਦੇ ਹਾਂ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ, ਤੇ ਵੀਡੀਓ ਚੰਗੀ ਲੱਗੀ ਅੱਗੇ ਸ਼ੇਅਰ ਜਰੂਰ ਕਰ ਦਿਓ। ਤੇ ਆਹ ਜਾਂ ਦੋ ਜਾਨਵਰ ਚੱਲੇ ਹੈਗੇ ਲੋਡ ਹੋ ਕੇ, ਬਾਈਆਂ ਨੇ ਖਰੀਦ ਲਏ ਹੋਣੇ ਹੈਗੇ। ਇੱਧਰ ਘਰੇਲੂ ਪਸ਼ੂ ਹੈਗੇ। ਇੱਧਰ ਇੱਕ ਬੂਰੀ ਖੜੀ ਆ, ਦੇਖ ਸਕਦੇ ਹੋ ਤੁਸੀਂ, ਬੂਰੀ ਬਹੁਤ ਸੋਹਣੀ ਖੜੀ ਹੈਗੀ। ਤੇ ਇੱਧਰ ਜਰਸੀ ਖੜੀ ਹੈਗੀ, ਤਾਜੀ ਸੂਈ ਆ ਬਿਲਕੁਲ। ਧੰਨਵਾਦ ਆ ਦੋਸਤੋ, ਹੁਣ ਆਪਾਂ ਵੀਡੀਓ the and ਕਰਦੇ ਆਂਗੇ।
ਹੁਣ ਹੁਣ ਆਏ ਕਹਿੰਦੇ ਨੇ, ਕਹਿੰਦੇ ਵੇਚ ਦੀ ਗੱਲ।